ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਕੁਦਰਤ ਨੇ ਜੋ ਜਿਸ ਤਰ੍ਹਾਂ ਦਿੱਤਾ ਹੈ, ਆਪਾਂ ਹਰ ਰੋਜ਼ ਕੁਦਰਤ ਦੀ ਗੱਲ ਕਰਦੇ ਹਾਂ। ਕਿਉਂ? ਕਿਉਂਕਿ ਇਸ ਦੀ ਰਜ਼ਾ ਵਿੱਚ ਸਾਨੂੰ ਰਹਿਣਾ ਪੈਣਾ। ਇਹ ਦੁਨੀਆ 'ਚ ਅਸੀਂ ਜਨਮ ਲਿਆ, ਜਿੱਦਾਂ ਜਿਸ ਪਰਿਵਾਰ 'ਚ ਅਸੀਂ ਰਹਿੰਦੇ ਹਾਂ ਤਾਂ ਉਸ ਪਰਿਵਾਰ ਵਾਂਗੂ ਹੀ ਸਾਡੀ ਨੇਚਰ ਬਣ ਜਾਂਦੀ ਆ, ਸਾਡਾ ਸੁਭਾਅ ਬਣ ਜਾਂਦਾ ਏ। ਅਸੀਂ ਉਸੇ ਤਰ੍ਹਾਂ ਦੇ ਤਰੀਕੇ ਨਾਲ ਰਹਿਣਾ ਸਿੱਖ ਜਾਂਦੇ ਹਾਂ, ਉਸੇ ਤਰ੍ਹਾਂ ਦੇ ਤਰੀਕੇ ਨਾਲ ਰਹਿਣ ਬਹਿਣ ਦਾ ਢੰਗ ਜੋ ਹੈ ਉਹ ਅਸੀਂ ਉਸ ਪਰਿਵਾਰ ਤੋਂ ਸਿੱਖਦੇ ਹਾਂ ਜਿਸ ਪਰਿਵਾਰ 'ਚ ਅਸੀਂ ਜਨਮ ਲੈਂਦੇ ਹਾਂ। ਇਸੇ ਤਰ੍ਹਾਂ ਅਸੀਂ ਜਿਸ ਧਰਤੀ ਤੇ ਜਨਮ ਲੈਂਦੇ ਹਾਂ, ਅਗਰ ਅਸੀਂ ਧਰਤੀ ਮਤਲਬ ਸ਼ੁੱਕਰ, ਮਤਲਬ ਜੋ ਸਟਾਰਸ ਦੇ ਮੁਤਾਬਕ, ਜਿਸ ਸੋਚ ਮੁਤਾਬਕ ਪਰਮਾਤਮਾ ਨੇ, ਪਰਮਾਤਮਾ ਅਸਲ 'ਚ ਕੁਦਰਤ ਹੀ ਹੈ, ਤਾਂ ਉਸਨੇ ਸਾਨੂੰ ਇਸ ਧਰਤੀ ਤੇ ਜਿਸ ਸੋਚ ਨਾਲ ਭੇਜਿਆ ਏ, ਅਗਰ ਅਸੀਂ ਆਪਣੇ ਪਰਿਵਾਰ ਨੂੰ ਅਸੈਪਟ ਕਰ ਰਹੇ ਹਾਂ ਤਾਂ ਅਸੀਂ ਕੁਦਰਤ ਨੂੰ ਅਸੈਪਟ ਕਿਉਂ ਨਹੀਂ ਕਰਦੇ? ਅਸੀਂ ਕਿਉਂ ਉਹਦੇ ਲੌਜਿਕ ਨੂੰ, ਉਹਦੇ ਤੱਥ ਨੂੰ, ਉਹਦੀ ਸਾਇੰਸ ਨੂੰ ਨਹੀਂ ਸਮਝਦੇ? ਕਿਉਂ ਨਹੀਂ ਸਮਝਦੇ? ਇਹ ਸਮਝ ਹੀ ਨਹੀਂ ਆਉਂਦੀ। ਕੁਦਰਤ ਨੇ ਬਹੁਤ ਸਾਰੇ ਜੀਵ ਜੰਤੂਆਂ ਨੂੰ ਬੜੇ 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 ਗੁਣ ਦਿੱਤੇ ਆ, ਪਰ ਗੱਲ ਉਹੀ ਕਿ ਆਪਣੇ ਗੁਣਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਹੈ। ਹੁਣ ਜਿੱਦਾਂ ਮੈਂ ਇੱਕ ਵਾਰ ਗੱਲ ਕੀਤੀ ਸੀ ਕਿ ਸ਼ੇਰ ਕੋਲ ਗੁਣ ਹੈ ਸ਼ਿਕਾਰ ਕਰਨ ਦਾ, ਪਾਵਰ ਦਿੱਤੀ ਹੈ ਉਹਨੂੰ, ਤੇ ਉਹਦੀ ਇੱਕ ਸੋਚ ਦੇਤੀ ਕਿ ਉਹਨੇ ਬੇਹਾ ਮਾਸ ਖਾਣਾ ਹੀ ਨਹੀਂ ਹੈ। ਬਾਈ ਬੰਦੇ ਦੀ ਪਾਵਰ ਹੀ ਇੰਨੀ ਹੈ, ਕਿਉਂ ਖਾਵੇ? ਜੇ ਉਹ ਇਹ ਸੋਚਣ ਲੱਗ ਜਵੇ ਕਿ ਜੇ ਕੱਲ ਨੂੰ ਨਾ ਮਿਲਿਆ, ਰੱਖ ਲੈਣਾ ਵਾ, ਕੱਲ ਨੂੰ ਖਾ ਲਾਂਗਾ, ਤਾਂ ਦੇਖੋ ਉਹਨੇ ਆਪਣੀ ਸੋਚ ਤੋਂ ਉਲਟ ਕੰਮ ਸ਼ੁਰੂ ਕਰ ਦਿੱਤੇ ਨਾ। ਤਾਂ ਜਦੋਂ ਤੁਸੀਂ ਕੁਦਰਤ ਦੀ ਸੋਚ, ਜੋ ਕੁਦਰਤ ਦੁਆਰਾ ਦਿੱਤੀ ਗਈ ਤੁਹਾਨੂੰ ਸੋਚ ਹੈ, ਉਸ ਤੋਂ ਉਲਟ ਚੱਲੋਗੇ ਤਾਂ ਫਿਰ ਕੁਦਰਤ ਦੇ ਸਾਨੂੰ ਫਲ ਕਿੱਦਾਂ ਸਹੀ ਮਿਲਣਗੇ? ਸ਼ੇਰ ਨੂੰ ਭਰੋਸਾ ਹੁੰਦਾ ਹੈ ਆਪਣੀ ਪਾਵਰ ਤੇ। ਕੁਦਰਤ ਨੇ ਉਸ ਨੂੰ ਬੜੀ ਬੜੀ ਹੀ ਵਧੀਆ ਪਾਵਰ ਦਿੱਤੀ ਹੈ ਜਿਸ ਨਾਲ ਉਹ ਸ਼ਿਕਾਰ ਕਰਕੇ ਆਪਣਾ ਪੇਟ ਪਾਲਦਾ ਹੈ। ਉਹ ਕੱਲ ਬਾਰੇ ਨਹੀਂ ਸੋਚਦਾ, ਉਹ ਕੱਲ ਲਈ ਜਮ੍ਹਾਂ ਨਹੀਂ ਕਰਦਾ। ਉਹਨੂੰ ਪਤਾ ਹੈ ਕਿ ਜੇ ਕੁਦਰਤ ਨੇ ਮੈਨੂੰ ਦੇਣਾ ਹੈ ਤਾਂ ਦੇ ਹੀ ਦੇਣਾ ਹੈ। ਇਸੇ ਤਰ੍ਹਾਂ ਹਿਰਨ ਹੈ, ਹਿਰਨ ਨੂੰ ਪਤਾ ਹੈ ਕਿ ਜੰਗਲ 'ਚ ਸ਼ੇਰ ਹੈ। ਹਰ ਜੀਵ ਜੰਤੂ ਨੂੰ ਪਤਾ ਹੈ ਕਿ ਜੰਗਲ 'ਚ ਸ਼ੇਰ ਹੈ, ਪਰ ਫਿਰ ਵੀ ਉਹ ਜੰਗਲ 'ਚ ਨਿਕਲਦਾ ਹੈ। ਨਿਕਲਦਾ ਹੈ ਨਾ? ਕਿਉਂ ਨਿਕਲਦਾ? ਕਿਉਂਕਿ ਉਹਨੂੰ ਪਤਾ ਹੈ ਕਿੰਨੀ ਦੇਰ ਗੁਫਾ 'ਚ ਰਹਿ ਕੇ ਮੈਂ ਆਪਣੇ ਆਪ ਨੂੰ ਬਚਾ ਸਕਦਾ ਵਾਂ, ਮੈਨੂੰ ਇਸ ਤੋਂ ਬਾਹਰ ਜਾਣਾ ਹੀ ਪੈਣਾ ਏ, ਆਪਣੇ ਕੁਦਰਤ ਤੇ ਆਪਣੇ ਆਪ ਤੇ ਭਰੋਸਾ ਕਰਨਾ ਹੀ ਪੈਣਾ ਹੈ, ਮੈਂ ਬਚ ਸਕਦਾ। ਹੁਣ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਸ਼ੁਰੂ 'ਚ ਕਿ ਸ਼ੇਰ ਨੂੰ ਕੁਦਰਤ ਨੇ ਪਾਵਰ ਦਿੱਤੀ ਹੈ, ਤੁਹਾਨੂੰ ਕੀ ਲੱਗਦਾ ਹਿਰਨ ਨੂੰ ਪਾਵਰ ਨਹੀਂ ਦਿੱਤੀ? ਹਿਰਨ ਨੂੰ ਉਸ ਤੋਂ ਵੀ ਵੱਧ ਪਾਵਰ ਦਿੱਤੀ ਹੈ। ਜੇ ਸ਼ੇਰ ਨੂੰ ਸ਼ਿਕਾਰ ਦੀ ਪਾਵਰ ਹੈ ਤੇ ਹਿਰਨ ਨੂੰ ਸਭ ਤੋਂ ਜ਼ਿਆਦਾ ਤੇਜ਼ ਭੱਜਣ ਦੀ ਪਾਵਰ ਹੈ, ਬਾਂਦਰ ਨੂੰ ਟਪੂਸੀਆਂ ਮਾਰ ਕੇ ਕਿਤੇ ਨਾ ਕਿਤੇ ਪਹੁੰਚਣ ਦੀ ਪਾਵਰ ਹੈ, ਸੱਪ ਨੂੰ ਟੇਢਾ ਚੱਲ ਕੇ ਹਰ ਕਿਸੇ ਨੂੰ ਬੇਵਕੂਫ ਬਣਾਉਣ ਦੀ ਪਾਵਰ ਹੈ। ਇਸੇ ਤਰ੍ਹਾਂ ਨਾਲ ਹਰ ਜੀਵ ਜੰਤੂ ਦਾ ਆਪਣਾ ਆਪਣਾ ਪਲੱਸ ਪੁਆਇੰਟ ਹੈ, ਹਰ ਜੀਵ ਜੰਤੂ ਦਾ। ਹੁਣ ਦੇਖੋ ਵਿਚਾਰਾ ਜੋ ਕਛੂਆ ਹੈ ਉਹ ਹੌਲੀ ਤੁਰਦਾ ਹੈ, ਤੁਰਦਾ ਹੈ ਨਾ ਹੌਲੀ, ਪਰ ਦੇਖੋ ਕੁਦਰਤ ਨੇ ਉਹਨੂੰ ਕਿੰਨਾ ਵਧੀਆ ਕਵਰ ਦੇਤਾ ਕਿ ਤੂੰ ਹੌਲੀ ਵੀ ਚੱਲੇਗਾ, ਤੇਰੇ ਉੱਤੋਂ ਲੰਘਣ ਵਾਲੀ ਚੀਜ਼ ਤੇਰਾ ਨੁਕਸਾਨ ਨਹੀਂ ਕਰ ਸਕਦੀ। ਮਤਲਬ ਕੀ ਹੈ? ਸਾਨੂੰ ਭਰੋਸਾ ਨਹੀਂ ਕੁਦਰਤ ਤੇ।
ਅਸੀਂ ਸਿਰਫ ਆਪਣੇ ਹੀ ਰੰਗ 'ਚ ਰੰਗ ਲੈਂਦੇ ਹਾਂ ਆਪਣੇ ਆਪ ਨੂੰ। ਕੁਦਰਤ ਨੇ ਸਭ ਤੋਂ ਉੱਚੇ ਦਿਮਾਗ ਦਿੱਤਾ, ਕਦੇ ਇਹਦੀ ਵਰਤੋਂ ਹੀ ਨਹੀਂ ਕਰਦੇ। ਜੇ ਕਰਦੇ ਹਾਂ ਤਾਂ ਬਸ ਇਹੀ ਚੀਜ਼ਾਂ ਲਈ ਕਿ ਕਿੱਦਾਂ ਸੇਫ ਰਿਹਾ ਜਾਣਾ, ਕਿੱਦਾਂ ਸੇਫ। ਸਹੀ ਹੈ, ਸੋਚਣਾ ਚਾਹੀਦਾ ਬਾਈ, ਦੁਨੀਆ 'ਚ ਵਾਰ-ਵਾਰ ਥੋੜ੍ਹਾ ਆਉਣਾ, ਪਰ ਆਪਣੇ ਆਪ ਤੇ ਭਰੋਸਾ ਤੇ ਆਪਣੇ ਦਿਮਾਗ ਤੇ ਕੌਨਫੀਡੈਂਸ ਤੇ ਵਿਸ਼ਵਾਸ ਰੱਖੋ। ਕੁਦਰਤ ਨੇ ਸਭ ਤੋਂ ਉੱਤੇ ਦਿੱਤਾ, ਇਸ ਨੂੰ ਵਰਤਣਾ ਹੈ, ਇਹਦੇ ਗੁਲਾਮ ਨਹੀਂ ਬਣਨਾ। ਅਸੀਂ ਇਸ ਦੀ ਵਰਤੋਂ ਕਰਕੇ ਸਾਰੇ ਸਰੀਰ ਨੂੰ ਦਿਮਾਗ ਦਾ ਗੁਲਾਮ ਬਣਾ ਬੈਠਦੇ ਹਾਂ। ਉਹ ਸਭ ਤੋਂ ਉੱਤੇ ਆ ਚੌਧਰੀ ਹੈ, ਠੀਕ ਹੈ, ਦਿਮਾਗ ਸਭ ਤੋਂ ਉੱਤੇ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਦਿਮਾਗ ਤੁਹਾਡੇ ਸਰੀਰ ਤੇ ਕਬਜ਼ਾ ਕਰ ਲਵੇ। ਕੀ ਹੁੰਦੀ ਹੈ ਇੱਕ ਆਦਤ? ਆਦਤ ਦਿਮਾਗ ਨੂੰ ਪੈ ਗਈ, ਦਿਮਾਗ ਨੂੰ ਅਸੀਂ ਆਦਤ ਦਿੱਤੀ, ਮਨ ਦੀ ਆਦਤ ਦਿਮਾਗ ਨੂੰ ਦਿੱਤੀ ਕਿ ਇਸ ਟਾਈਮ ਤੇ ਆਹ ਚੀਜ਼ ਕਰਨੀ ਹੈ, ਪਰ ਉਹ ਕਿਹੜੀ ਆਦਤ ਹੋਈ ਜਿਹੜੀ ਤੁਹਾਡੇ ਤੇ ਕਬਜ਼ਾ ਹੀ ਕਰ ਲਵੇ? ਮਤਲਬ ਕਿ ਸੋਚੋ ਕਿਹੜੀ ਚੀਜ਼ ਸਹੀ ਨਹੀਂ ਹੈ, ਉਹ ਅਸੀਂ ਨਹੀਂ ਕਰਨੀ। ਆਪਣੇ ਦਿਮਾਗ ਨੂੰ ਅਗਰ ਤੁਸੀਂ ਜਿਸ ਤਰ੍ਹਾਂ ਚਲਾਓਗੇ ਉਸ ਤਰ੍ਹਾਂ ਹੀ ਚੱਲੇਗਾ। ਉਹੀ ਗੱਲ ਨਾ, ਜੇ ਕੁਦਰਤ ਨੇ ਦਿਮਾਗ ਦਿੱਤਾ ਏ ਤਾਂ ਉਹਦੀ ਸੋਚ ਨੂੰ ਤੁਸੀਂ ਗਲਤ ਤਰੀਕੇ ਨਾਲ, ਗਲਤ ਤਰੀਕਾ ਮਤਲਬ ਉਹੀ ਗੱਲ ਸ਼ੇਰ ਵਾਲੀ ਤੁਸੀਂ ਐਗਜ਼ਾਮਪਲ ਸਮਝੋ ਕਿ ਕੱਲ੍ਹ ਲਈ ਸੋਚਣਾ ਜਾਂ ਇੱਕ ਡਰ ਪੈਦਾ ਕਰ ਕਰਕੇ ਆਪਣੇ ਦਿਮਾਗ ਨੂੰ ਡਰਾਉਂਦੇ ਰਹਿਣਾ, ਜਾਂ ਸਿਰਫ ਕਿ ਮੈਨੂੰ ਪਤਾ ਨਹੀਂ ਕੀ ਹੋ ਗਿਆ ਹੈ, ਆਪਣੇ ਦਿਮਾਗ ਨੂੰ ਇਹ ਇੰਸਟਰਕਸ਼ਨ ਦਿੰਦੇ ਰਹਿਣਾ, ਤੇ ਦਿਮਾਗ ਨੇ ਕੀ ਕਰਨਾ ਹੈ, ਉਸੇ ਤਰ੍ਹਾਂ ਨਾਲ ਤੁਹਾਡੇ ਸਰੀਰ ਨੂੰ ਚਲਾਉਣਾ ਸ਼ੁਰੂ ਕਰ ਦੇਣਾ। ਸਾਇੰਸ ਹੈ ਬਈ, ਗ੍ਰਹਿ ਨੇ ਬਈ, ਸੋਚ ਹੈ ਬਈ, ਪਾਵਰ ਦਿੱਤੀ ਹੈ ਬਈ ਤੁਹਾਨੂੰ, ਵਰਤੋ ਉਸ ਪਾਵਰ ਨੂੰ। ਘੱਟ ਨਹੀਂ ਹੋ ਤੁਸੀਂ, ਗੁਲਾਮ ਨਹੀਂ ਹੋ ਤੁਸੀਂ, ਬੜੀ ਅੱਛਾ ਕੋਈ ਨਾ ਕੋਈ ਪਲੱਸ ਪੁਆਇੰਟ ਤੁਹਾਡੇ 'ਚ ਹੈ। ਜਿੱਦਾਂ ਤੁਹਾਨੂੰ ਬਸ ਉਸ ਦੀ ਸਮਝ ਲੱਗ ਗਈ ਨਾ, ਸਮਝੋ ਤੁਹਾਡੇ ਵਰਗਾ ਕੋਈ ਵੀ ਨਹੀਂ ਹੈ। 10 ਗੁਣ ਨੇ ਕਿਸੇ ਦੇ ਵਿੱਚ, ਠੀਕ ਹੈ, ਓਕੇ ਹੈ ਬਾਈ, ਸਾਡੇ 'ਚ ਭਾਵੇਂ 8 ਹੀ ਨੇ, ਪਰ ਹੈਗੇ ਤਾਂ ਹੈਗੇ ਆ ਨਾ। ਗੁਣਾਂ ਤੋਂ ਬਿਨਾਂ ਕੁਦਰਤ ਨੇ ਕਿਸੇ ਨੂੰ ਪੈਦਾ ਕੀਤਾ ਹੀ ਨਹੀਂ। ਇਹ ਸਭ ਤੋਂ ਸਹੀ ਗੱਲ ਆ ਕਿ ਆਪਣੇ ਗੁਣਾਂ ਨੂੰ ਪਹਿਚਾਨਣਾ। ਤੇ ਵੈਸੇ ਜੋਤਿਸ਼ ਇੱਕ ਬੜਾ ਵਧੀਆ ਤਰੀਕਾ ਹੈ ਇਸ ਤਰ੍ਹਾਂ ਨਾਲ ਆਪਣੇ ਆਪ ਨੂੰ ਪਹਿਚਾਨਣ ਲਈ, ਕਿਸ ਤਰ੍ਹਾਂ ਦੇ ਹਾਂ ਅਸੀਂ, ਕਿਉਂ ਸੋਚ ਹੈ ਸਾਡੀ ਇੱਦਾਂ ਦੀ, ਕਿਉਂ ਦੁਨੀਆਦਾਰੀ ਸਾਨੂੰ ਅਸੈਪਟ ਨਹੀਂ ਕਰਦੀ, ਕਿਉਂ ਦੁਨੀਆ ਇਹ ਬੜਾ ਗੁੱਸੇ ਵਾਲਾ ਹੈ, ਇਹ ਬੜਾ ਬੇਵਕੂਫ ਹੈ, ਇਹ ਬੜਾ ਬੇਵਕੂਫ ਹੈ। ਠੀਕ ਹੈ, ਓਕੇ ਓਕੇ, ਤੁਹਾਡੇ ਮੁਤਾਬਕ ਹੋਵਾਂਗੇ। ਸਾਨੂੰ ਜਿੱਦਾਂ ਦਾ ਪਰਮਾਤਮਾ ਨੇ ਬਣਾਇਆ, ਜਿੱਦਾਂ ਦੇ ਸਾਡੇ ਸਟਾਰ ਆ, ਅਸੀਂ ਉੱਦਾਂ ਦੇ ਹੀ ਆ, ਹਨਾ, ਬਸ ਇਹੀ ਆ। ਸਮਝ ਗਏ ਤੁਸੀਂ ਲੌਜਿਕ ਨੂੰ। 13 ਜੂਨ 2025 ਦਿਨ ਸ਼ੁੱਕਰਵਾਰ ਦਾ ਦੂਜ ਤਿਥੀ ਹੈ ਅੱਜ। ਸ਼ਾਮ ਨੂੰ 3:20 ਤੱਕ ਦੂਜ ਤਿਥੀ ਦਾ ਪੱਖ ਰਹੇਗਾ। ਪੂਰਬ ਅਸਾੜਾ ਨਕਸ਼ਤਰ ਹੈ, ਪੂਰਬ ਅਸਾੜਾ ਨਕਸ਼ਤਰ ਸ਼ੁੱਕਰ ਦਾ ਨਕਸ਼ਤਰ ਹੈ ਤੇ ਜੋ ਸ਼ੁੱਕਰ ਦੇ ਨਕਸ਼ਤਰ ਵਿੱਚ ਚੰਦਰ ਮਹਾਰਾਜ ਧਨੂ ਰਾਸ਼ੀ ਵਿੱਚ ਅੱਜ ਪੂਰਾ ਦਿਨ ਬਣੇ ਰਹਿਣਗੇ। ਬੁੱਧ ਗੁਰੂ ਦੀ ਦ੍ਰਿਸ਼ਟੀ ਵੀ ਪਏਗੀ ਤੇ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਸ਼ੁੱਕਰ ਹਜੇ ਮੇਸ਼ ਰਾਸ਼ੀ ਵਿੱਚ, ਸੂਰਜ ਬ੍ਰਿਖ ਰਾਸ਼ੀ ਵਿੱਚ, ਬੁੱਧ ਬ੍ਰਹਿਸਪਤ ਬਣੇ ਮਿਥੁਨ ਰਾਸ਼ੀ ਵਿੱਚ, ਮੰਗਲ ਕੇਤੂ ਦਾ ਯੋਗ ਬਣਿਆ ਸਿੰਘ ਰਾਸ਼ੀ ਵਿੱਚ, ਰਾਹੂ ਚੱਲ ਰਿਹਾ 11 ਨੰਬਰ ਦੀ ਰਾਸ਼ੀ ਜਾਨੀ ਕੁੰਭ ਰਾਸ਼ੀ ਵਿੱਚ ਤੇ ਚੰਦਰ ਅੱਜ ਧਨੂ ਰਾਸ਼ੀ ਵਿੱਚ ਸ਼ੁੱਕਰ ਦੇ ਨਕਸ਼ਤਰ 'ਚ ਕੱਲ੍ਹ ਚਲੇ ਜਾਣਗੇ ਸੂਰਜ ਦੇ ਨਕਸ਼ਤਰ 'ਚ ਤੇ ਉਸ ਤੋਂ ਬਾਅਦ ਮਕਰ ਰਾਸ਼ੀ ਵਿੱਚ, ਹਨਾ। ਤੇ ਕੀ ਪ੍ਰਭਾਵ ਪਵੇਗਾ ਅੱਜ ਦਾ ਦਿਨ, ਕਿੱਦਾਂ ਅਸੀਂ ਬੈਸਟ ਬਣਾਉਣਾ, ਕਿੱਦਾਂ ਹੋਰ ਵਧੀਆ ਇੰਜੋਏ ਕਰਨਾ ਦਿਨ ਨੂੰ, ਹਰ ਦਿਨ ਨੂੰ ਹਰ ਪਲ ਨੂੰ ਖੁਸ਼ੀ ਨਾਲ ਗੁਜ਼ਾਰਨਾ ਚਾਹੀਦਾ ਹੈ। ਮੌਤ ਬਾਰੇ ਟੈਨਸ਼ਨ ਕਦੇ ਨਹੀਂ ਕਰਨੀ ਚਾਹੀਦੀ, ਕਿਸੇ ਚੀਜ਼ ਦੀ ਟੈਨਸ਼ਨ ਨਾ ਕਰੋ। ਸੱਚ ਜਾਣੋ ਤੁਹਾਡੇ ਤੋਂ ਬੈਸਟ ਕੋਈ ਵੀ ਨਹੀਂ ਹੈ। ਆਪਣੇ ਆਪ ਤੇ ਭਰੋਸਾ ਤੇ ਕਰਕੇ ਦੇਖੋ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਥੋੜੇ ਰਿਸਕ ਲੈਣ 'ਚ ਪ੍ਰੋਬਲਮ ਆ ਰਹੀ ਹੈ। ਸ਼ੁੱਕਰ ਦਾ ਨਕਸ਼ਤਰ ਹੈ, ਧਨ ਬਿਜ਼ਨਸ ਲਈ ਚੰਗਾ, ਪਰ ਖਰਚੇ ਵੀ ਵਾਧੂ ਤੁਹਾਡੇ ਹੋ ਹੀ ਰਹੇ ਆ। ਸੂਰਜ ਦੂਸਰੇ ਸਥਾਨ ਵਿੱਚ ਹੈ ਤੇ ਅੱਜ ਦੇ ਦਿਨ ਤੁਸੀਂ, ਯਾਨੀ ਕਿ ਜੋ ਅੱਜ ਦਾ ਦਿਨ ਹੈ, ਤੁਹਾਨੂੰ ਪਤਾ ਹੀ ਹੈ, ਸ਼ੁੱਕਰਵਾਰ ਦਾ ਦਿਨ ਹੈ, ਤੇ ਇੱਕ ਕਿਸੇ ਜ਼ਰੂਰਤਮੰਦ ਨੂੰ ਅੱਜ ਤੁਸੀਂ ਰਾਸ਼ਨ ਦੇ ਸਕਦੇ ਹੋ, ਜਾਂ ਨੌਵੇਂ ਸ਼ੁੱਕਰ ਦੇ ਨਕਸ਼ਤਰ ਵਿੱਚ ਚੰਦਰਮਾ ਤਾਂ ਚਿੱਟੀਆਂ ਕਲੀਆਂ ਲੈ ਕੇ ਧਾਰਮਿਕ ਸਥਾਨ ਤੇ ਰਾਧਾ ਕ੍ਰਿਸ਼ਨ ਤੇ ਚੜਾਓ ਤੇ ਖੂਬ ਸਾਰਾ ਪਰਫਿਊਮ ਇਤਰ ਲਗਾਓ, ਦਿਨ ਵਧੀਆ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਨੂੰ ਥੋੜਾ ਗੁੱਸੇ ਤੇ ਕੰਟਰੋਲ ਕਰਨਾ ਚਾਹੀਦਾ, ਇਰੀਟੇਟ ਨਹੀਂ ਹੋਣਾ ਚਾਹੀਦਾ, ਮਾਂ ਨਾਲ ਬਹਿਸਬਾਜ਼ੀ ਬਿਲਕੁਲ ਨਹੀਂ ਕਰਨੀ ਚਾਹੀਦੀ। ਚੰਦਰ ਤੁਹਾਡੇ 8ਵੇਂ ਸਥਾਨ ਵਿੱਚ ਚੱਲਦਾ ਪਿਆ, ਥੋੜੀ ਜਿਹੀ ਮਾਨਸਿਕ ਪਰੇਸ਼ਾਨੀ ਹੋ ਸਕਦੀ ਆ, ਪਰ ਸ਼ੁੱਕਰ ਦਾ ਨਕਸ਼ਤਰ, ਆਪਣੇ ਲਈ ਸੋਚੋ ਪਰ ਆਪਣਿਆਂ ਲਈ ਵੀ ਸੋਚੋ, ਠੀਕ ਹੈ। ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਜੈਮਿਨੀ ਮਿਥੁਨ ਰਾਸ਼ੀ ਵਾਲੇ ਕਾਫੀ ਇਮੋਸ਼ਨਲ ਅੱਜ ਵੀ ਰਹਿਣਗੇ, ਥੋੜੀ ਜਿਹੀ ਖੱਜਲ ਖਵਾਰੀ ਹੋਣ ਤੋਂ ਬਾਅਦ ਹੀ ਸਕਸੈਸ ਮਿਲੇਗੀ। ਇੱਕਦਮ ਕੀਤੇ ਕੰਮ ਇਹ ਨਹੀਂ ਕਿ ਪੂਰੀ ਤਰ੍ਹਾਂ ਨਾਲ ਸਕਸੈਸ ਦੇ ਜਾਣਗੇ, ਪਰ ਥੋੜਾ ਜਿਹਾ ਮਿਹਨਤ ਜ਼ਿਆਦਾ ਕਰਨੀ ਪੈ ਸਕਦੀ ਆ, ਪਰ ਸੋਚ ਅੱਛੀ, ਪ੍ਰੇਮ ਸੰਬੰਧਾਂ ਵਿੱਚ ਮਧੁਰਤਾ ਬਣ ਜਾਏਗੀ। ਕੈਂਸਰ ਕਰਕ ਰਾਸ਼ੀ ਦੇ ਸਿਤਾਰੇ ਦੇਖਿਆ ਜਾਵੇ ਤਾਂ ਚੰਦਰ ਅੱਜ ਵੀ ਛੇਵੇਂ ਸਥਾਨ 'ਚ, ਐਲੀਗੇਸ਼ਨ ਤੋਹਮਤ ਤੋਂ ਬਚੋ, ਕਿਸੇ ਨਾ ਕਿਸੇ ਤਰ੍ਹਾਂ ਦੀ ਬਦਨਾਮੀ ਵਾਲੇ ਗ੍ਰਹਿ ਚੱਲਦੇ ਪਏ ਆ, ਐਵੇਂ ਹੀ ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਪੈਣਾ ਸਹੀ ਨਹੀਂ ਹੈ। ਕਾਲਾ ਨੀਲਾ ਰੰਗ ਨਾ ਪਾਓ, ਸ਼ਹਿਦ ਦਾ ਸੇਵਨ ਹਲਕਾ ਜਿਹਾ ਜ਼ਰੂਰ ਕਰੋ, ਵੈਸੇ ਤਾਂ ਗਰਮੀ ਹੈ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ। ਲਿਓ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਸਿਤਾਰੇ ਠੀਕ ਠਾਕ, ਸ਼ੁੱਕਰ ਦਾ ਨਕਸ਼ਤਰ ਭਾਵੇਂ ਮਿੱਤਰ ਨਹੀਂ ਹੈ ਪਰ ਫਿਰ ਵੀ ਵਧੀਆ ਬਿਜ਼ੀ ਰਹੋਗੇ ਤੁਸੀਂ, ਪਰ ਮੌਸਮ ਦੇ ਐਕਸਪੋਜ਼ਰ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਲੱਤਾਂ ਪੈਰਾਂ 'ਚ ਦਰਦ ਪਰੇਸ਼ਾਨ ਕਰੇਗਾ, ਗਾਂ ਨੂੰ ਰੋਟੀ ਜ਼ਰੂਰ ਪਾਉਣੀ ਹੈ, ਹਲਕੀ ਜਿਹੀ ਮਲਾਈ ਲਗਾ ਕੇ ਪਾ ਦਿਓ, ਵਧੀਆ ਹੋ ਜਾਏਗਾ, ਨਕਸ਼ਤਰ ਚੱਲ ਪਏਗਾ ਨਾ ਸ਼ੁੱਕਰ ਦਾ। ਵਰਗੋ ਜਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੀ ਥੋੜੀ ਜਿਹੀ ਪ੍ਰੋਬਲਮ ਸਿਹਤ ਵਿੱਚ ਆਈ, ਕਦੇ ਅੰਗੂਠੇ 'ਚ ਦਰਦ, ਕਦੇ ਪੈਰ 'ਚ ਦਰਦ ਤੇ ਕਦੇ ਗਿੱਟਿਆਂ 'ਚ ਦਰਦ ਵਗੈਰਾ। ਗਰਮੀ ਦੀ ਵਜ੍ਹਾ ਕਰਕੇ ਥੋੜੀ ਘਬਰਾਹਟ ਵੀ ਤੁਹਾਨੂੰ ਹੋਈ ਹੋਈ ਪਈ ਹੈ। ਕੀ ਕਰਨਾ ਜੀ? ਚੱਲਦੇ ਪਾਣੀ ਵਿੱਚ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ, ਨਾਲ ਹੀ ਰਿਲੈਕਸ ਮਿਲ ਜੇਗੀ। ਧਨ ਬਿਜ਼ਨਸ ਕੰਮ ਕਰ ਲਈ ਅੱਜ ਦਾ ਦਿਨ ਅੱਛਾ ਜਾਣ ਵਾਲਾ ਹੈ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ, ਸਰਕਲ ਦਾ ਸਾਥ ਮਿਲੇਗਾ, ਆਪਣੇ ਆਪ ਤੇ ਭਰੋਸਾ ਵਧੇਗਾ। ਜਿਮ ਵਗੈਰਾ ਜੁਆਇਨ ਕਰਨ ਲਈ, ਫਿਟਨੈਸ ਲਈ, ਬਿਊਟੀ ਲਈ ਕੋਈ ਸ਼ਾਪਿੰਗ ਵੀ ਕਰ ਸਕਦੇ ਹੋ ਤੁਸੀਂ। ਦਿਨ ਅੱਛਾ ਹੈ, ਪਰ ਸ਼ਾਮ ਨੂੰ ਸ਼ਾਪਿੰਗ ਕਰਨ ਜਾਣਾ, ਗਰਮੀ ਬੜੀ ਹੈ ਤੇ ਨਾਲ ਸ਼ੁੱਕਰ ਦਾ ਨਕਸ਼ਤਰ ਬਹੁਤ ਹੀ ਵਧੀਆ, ਇਤਰ ਕੰਨਾਂ ਪਿੱਛੇ ਲਾ ਲਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ ਕਾਫੀ ਖਰਚਾ ਹੋਏਗਾ, ਕਾਫੀ ਖਰਚੇ ਕਰਨ ਲਈ ਤੁਹਾਡੀਆਂ ਪਲੈਨਿੰਗਾਂ ਜੋ ਚੱਲਦੀਆਂ ਪਈਆਂ ਠੀਕ ਠਾਕ ਰਹਿਣਗੀਆਂ, ਘੁੰਮਣ ਫਿਰਨ ਦਾ ਮਨ ਬਣੇਗਾ, ਦਿਨ ਵਧੀਆ ਜਾਏਗਾ। ਚੰਦਰ ਦੂਸਰੇ ਸਥਾਨ ਵਿੱਚ ਅੱਛਾ ਫਲ ਦਿੰਦਾ। ਦੁੱਧ ਸਵੇਰ ਤੋਂ ਮੱਥੇ ਤੇ ਲਾ ਲੈਣਾ ਜਾਂ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਦੇਣਾ ਵਧੀਆ। ਵੈਸੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋਗੇ ਤਾਂ ਹੋਰ ਵੀ ਅੱਛਾ। ਪੇਟ ਸੰਬੰਧੀ, ਦੰਦਾਂ ਸੰਬੰਧੀ ਪਰੇਸ਼ਾਨੀ ਘਟਦੀ ਨਜ਼ਰ ਆਏਗੀ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ ਤਕਰੀਬਨ ਤਕਰੀਬਨ ਠੀਕ ਠਾਕ ਨੇ, ਸਿਹਤ ਹੁਣ ਠੀਕ ਹੁੰਦੀ ਜਾਏਗੀ।
ਥੋੜੇ ਟੈਸਟ ਕਰਾਉਣ ਬਾਰੇ ਤੁਸੀਂ ਜੋ ਸੋਚ ਰਹੇ ਹੋ ਤਾਂ ਕਰਾ ਹੀ ਲੈਣੇ ਚਾਹੀਦੇ ਆ। ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ, ਖਰਚੇ ਇਨਕਮ ਦੇਖ ਕੇ ਕਰਨੇ ਚਾਹੀਦੇ ਆ। ਵਾਧੂ ਚੀਜ਼ਾਂ ਸੇਵ ਕਰ ਕਰਕੇ ਰੱਖਣ ਨਾਲ, ਖਰਚੇ ਕਰਨ ਨਾਲ ਜਾਂ ਜਿਹਦੀ ਜ਼ਰੂਰਤ ਨਹੀਂ ਆ ਲੈਣ ਨਾਲ ਦਾ ਕੋਈ ਫਾਇਦਾ ਨਹੀਂ ਹੈ, ਤਾਂ ਥੋੜਾ ਸੋਚ ਸਮਝ ਕੇ ਖਰਚੇ ਕਰੋ, ਠੀਕ। ਕੈਪਰੀਕੌਰਨ ਮਕਰ ਰਾਸ਼ੀ ਦੇ ਸਿਤਾਰੇ ਜੀ, ਇਹ ਤੁਹਾਡੇ ਵੀ ਵੈਸੇ ਖਰਚਿਆਂ ਵਾਲੇ ਚੱਲਦੇ ਪਏ ਆ। ਅੱਛੇ ਲੋਕਾਂ ਨਾਲ ਸੰਬੰਧ ਦਾ ਫਾਇਦਾ ਹੋਣ ਵਾਲਾ ਹੈ ਤੁਹਾਨੂੰ। ਦਿਮਾਗੀ ਮੈਥ ਕਾਫੀ ਤੇਜ਼ ਚੱਲਣ ਵਾਲਾ ਹੈ ਤੁਹਾਡਾ ਔਰ ਕਾਫੀ ਕੁਝ ਤੁਹਾਨੂੰ ਤੁਹਾਡੀ ਇੰਟਿਊਸ਼ਨ ਨੇ ਤੁਹਾਨੂੰ ਦੇ ਹੀ ਦੇਣਾ, ਪਤਾ ਲੱਗ ਹੀ ਜਾਣਾ ਕਿ ਕਿੱਦਾਂ ਕੀ ਕਰਨ ਨਾਲ ਕਿਸ ਤਰ੍ਹਾਂ ਅਸੀਂ ਹਰ ਚੀਜ਼ ਦਾ ਫਾਇਦਾ ਲੈ ਸਕਦੇ ਹਾਂ। ਦੁਕਾਨਦਾਰੀ ਦਾ ਕੰਮਕਾਰ ਠੀਕ ਹੈ, ਥੋੜਾ ਬਾਣੀ 'ਚ ਮਿਠਾਸ ਰੱਖੋ। ਕੋਈ ਕੋਰਟ ਕੇਸ ਹੈ ਤਾਂ ਉਹਦੇ ਵਿੱਚ ਦੂਜਿਆਂ ਤੇ ਜ਼ਿਆਦਾ ਭਰੋਸਾ ਨਹੀਂ ਕਰਨਾ ਚਾਹੀਦਾ। ਮਿੱਠੀ ਰੋਟੀ ਕੁੱਤੇ ਨੂੰ ਜ਼ਰੂਰ ਪਾਓ। ਅਕਿਊਰਸ ਯਾਨੀ ਕੁੰਭ ਰਾਸ਼ੀ ਦੇ ਸਿਤਾਰੇ, ਮਾਂ ਦੇ ਪੈਰੀ ਹੱਥ ਲਗਾ ਕੇ ਦਿਨ ਦੀ ਸ਼ੁਰੂਆਤ ਕਰੋ। ਵਿਦੇਸ਼ ਯਾਤਰਾ ਲਈ, ਘੁੰਮਣ ਫਿਰਨ ਲਈ ਔਰ ਕਿਤੇ ਵੀ ਜਾਣ ਲਈ ਸਿਤਾਰੇ ਤੁਹਾਡੇ ਬਿਲਕੁਲ ਚੰਗੇ, ਕਿਸਮਤ ਦਾ ਪੂਰਾ ਪੂਰਾ ਸਾਥ ਮਿਲੇਗਾ। ਕਿਤੇ ਪੇਪਰ ਵਗੈਰਾ ਲਗਾਣੇ ਨੇ ਤਾਂ ਸ਼ੁੱਕਰ ਵੀ ਤੁਹਾਡੀ ਐਨਰਜੀ ਨੂੰ ਸ਼ੁਭ ਕਰ ਰਿਹਾ ਹੈ, ਵਧੀਆ ਹੀ ਆ। ਸਿਤਾਰੇ ਚੰਗੇ ਆ। ਕਾਲੀ ਦਾਲ ਨਹੀਂ ਖਾਣੀ, ਦੁੱਧ ਮੱਥੇ ਤੇ ਤੁਸੀਂ ਵੀ ਲਗਾ ਲੈਣਾ ਹੈ, ਹਲਕੇ ਰੰਗ ਪਹਿਨੋ। ਪਾਈਸਿਸ ਮੀਨ ਰਾਸ਼ੀ ਦੇ ਸਿਤਾਰੇ, ਸ਼ੁੱਕਰ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਐਵੇਂ ਹੀ ਕਿਸੇ ਨਾਲ ਉਲਝੇ ਵਿੱਚ ਨਹੀਂ ਉਲਝਣਾ, ਕਿਸੇ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ। ਮਧਾਣੀ ਪਾਉਣ ਦਾ ਕੀ ਫਾਇਦਾ ਜਿਹ 'ਚ ਪਤਾ ਹੈ ਕੁਝ ਨਿਕਲਣਾ ਹੀ ਨਹੀਂ ਹੈ। ਤਾਂ ਆਪਣਿਆਂ ਨਾਲ ਥੋੜਾ ਚੁੱਪ ਰਹਿ ਕੇ ਗੱਲ ਸੁਣਨ ਵਿੱਚ ਹੀ ਅੱਜ ਤੁਸੀਂ ਕਿਸੇ ਨਾ ਕਿਸੇ ਗੁਣ ਦੀ ਪ੍ਰਾਪਤੀ ਕਰ ਸਕਦੇ ਹੋ। ਬਹਿਸਬਾਜ਼ੀ ਕਰਨ ਦੇ ਨਾਲ ਰਿਸ਼ਤਾ ਵੀ ਖਰਾਬ ਹੋਏਗਾ, ਮਨ ਵੀ ਖਰਾਬ ਹੋਏਗਾ, ਦਿਮਾਗ ਵੀ ਖਰਾਬ ਹੋਏਗਾ, ਠੀਕ ਹੈ। ਚਲੋ, ਏਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਆਪਾਂ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਛੋਟੇ ਛੋਟੇ ਟਿਪ ਦੱਸਦੇ ਰਹਿੰਦੇ ਹਾਂ। ਕਿਸੇ ਨੇ ਪੁੱਛਿਆ ਸੀ ਇਸ ਸਾਈਡ ਤੇ ਘਰ ਹੈ, ਇਸ ਸਾਈਡ, ਕਿਸੇ ਵੀ ਸਾਈਡ ਤੇ ਤੁਹਾਡਾ ਗੇਟ ਹੋਵੇ ਨੁਕਸਾਨ ਨਹੀਂ ਕਰਦਾ। ਗੱਲ ਇਹ ਹੈ ਕਿ ਬਣਿਆ ਕਿਸ ਤਰ੍ਹਾਂ ਹੈ, ਗੱਲ ਇਹ ਆ ਕਿ ਉੱਚੀ ਕਿਹੜੀ ਦਿਸ਼ਾ ਹੈ, ਗੱਲ ਇਹ ਆ ਹਵਾ ਕਿਹੜੇ ਪਾਸਿਓਂ ਆ ਰਹੀ ਹੈ, ਗੱਲ ਇਹ ਆ ਕਿ ਅਸੀਂ ਕਿਸ ਰੂਮ ਵਿੱਚ ਰਹਿ ਰਹੇ ਹਾਂ। ਹੁਣ ਕਈ ਵਾਰੀ ਦੱਖਣ ਮੁਖੀ ਮਕਾਨ ਵੀ ਤੁਹਾਨੂੰ ਬਹੁਤ ਕੁਝ ਦੇ ਜਾਂਦੇ ਆ, ਪਰ ਜੇ ਦੱਖਣ ਉੱਚਾ ਤੇ ਥੋੜਾ ਨਾਰਥ ਨੀਵਾਂ ਹੋਵੇ, ਨਾਰਥ ਵਾਲਾ ਪਾਸਾ ਖੁੱਲਾ ਹੋਵੇ ਤੇ ਵੈਸਟ ਸਾਈਡ ਵੀ ਛੱਤੀ ਹੋਵੇ, ਜਾਂ ਮਤਲਬ ਦੇਖਿਆ ਜਾਵੇ ਤਾਂ ਤਕਰੀਬਨ ਪੂਰਬ ਦਿਸ਼ਾ ਵਾਲੀ ਧੁੱਪ ਚੜ੍ਹਦੀ ਘਰ ਚ ਆਉਂਦੀ ਹੋਵੇ, ਤਾਂ ਐਨਰਜੀ ਤੇ ਬਿਮਾਰੀਆਂ ਠਮਾਰੀਆਂ ਤੋਂ ਅਸੀਂ ਬਚੇ ਰਹਿੰਦੇ ਹਾਂ। ਵਹਿਮ ਨਾ ਕਰੋ ਕਿ ਇਸ ਦਿਸ਼ਾ ਨੁਕਸਾਨ ਕਰਦੀ ਆ। ਦੇਖਿਆ ਜਾਵੇ ਤਾਂ ਸ਼ਨੀ 3 ਵਾਲੇ ਨੂੰ ਦੱਖਣ ਦਿਸ਼ਾ ਵੀ ਬੜੀ ਵਧੀਆ ਜਾਂ ਫਾਇਦਾ ਦੇ ਜਾਂਦੀ ਆ, ਉੱਤਰ ਦਿਸ਼ਾ ਵੀ ਉਹਨਾਂ ਨੂੰ ਫਾਇਦਾ ਦਿੰਦੀ ਆ। ਮੰਗਲ 3 ਵਾਲੇ ਨੂੰ, ਸੌਰੀ, ਮੰਗਲ 3 ਵਾਲੇ ਨੂੰ ਦੱਖਣ ਦਿਸ਼ਾ ਫਾਇਦਾ ਦਿੰਦੀ ਆ, ਕਿਉਂਕਿ ਮੰਗਲ ਦੀ ਦਿਸ਼ਾ, ਸ਼ਨੀ 3 ਵਾਲੇ ਨੂੰ ਤਾਂ ਉੱਤਰ ਦਿਸ਼ਾ ਤੋਂ ਫਾਇਦਾ ਹੁੰਦੀ ਆ। ਤਾਂ ਇਸੇ ਤਰ੍ਹਾਂ ਨਾਲ ਤੁਸੀਂ ਆਪਣੇ ਸਟਾਰ ਵੀ ਚਲਾ ਸਕਦੇ ਹੋ। ਜਿਹਦਾ ਮੰਗਲ 3 ਹੈ, ਉਹ ਅਗਰ ਨਾਰਥ ਦਿਸ਼ਾ ਵਾਲੇ ਪਾਸੇ ਵਾਲਾ ਫੇਸ 'ਚ ਰਹੇਗਾ ਤਾਂ ਉਹਨੂੰ ਉਹਦੇ 'ਚ ਜ਼ਿਆਦਾ ਫਾਇਦਾ ਨਹੀਂ ਹੋਣਾ। ਗੱਲ ਇਹ ਆ ਕਿ ਕੁਦਰਤ ਨੇ ਤੁਹਾਨੂੰ ਕਿਸ ਤਰ੍ਹਾਂ ਦੀ ਐਨਰਜੀ ਤੇ ਉਹਦੇ ਤੇ ਭਰੋਸਾ, ਜਿੱਦਾਂ ਆਪਾਂ ਸ਼ੁਰੂ 'ਚ ਗੱਲ ਕੀਤੀ, ਬੜਾ ਵਿਸ਼ਵਾਸ ਕਰਨਾ ਚਾਹੀਦਾ ਆਪਣੇ ਆਪ ਤੇ, ਕੁਦਰਤ ਤੇ। ਦਿਸ਼ਾ ਕੋਈ ਵੀ ਮਾੜੀ ਨਹੀਂ ਹੈ, ਗੱਲ ਇਹ ਆ ਕਿ ਦਿਸ਼ਾ ਦੀ ਐਨਰਜੀ ਨੂੰ ਅਸੀਂ ਕਿਵੇਂ ਅੱਛਾ ਕਰਨਾ। ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।